ਦਿੱਤਾ ਘਾਰੇ ਨਾ ਇਹ ਇੱਕ ਨਿਚੋੜ ਮੈਂ ਤੁਹਾਨੂੰ ਦੱਸਦਾ ਜੀ ਨਿਚੋੜ ਇਹ ਹੈ ਕਿ ਸਰਕਾਰ ਅਕਾਲੀ ਸਰਕਾਰ ਨੇ ਇੱਕ ਲੈਟਰ ਕੱਢਿਆ ਸੀਗਾ 2014 ਦੇ ਵਿੱਚ ਕਿ ਜਦ ਮੁਲਾਜ਼ਮਾਂ ਨੂੰ ਡੀਏ ਮਿਲੇਗਾ ਉਦੋਂ ਹੀ ਆਈਐਸ ਤੇ ਆਈਪੀਐਸ ਅਧਿਕਾਰੀਆਂ ਨੂੰ ਡੀਏ ਮਿਲੇਗਾ ਪਰ ਕਾਂਗਰਸ ਸਰਕਾਰ ਨੇ ਪਿਛਲੇ ਨੇ ਆ ਕੇ ਇਹ ਲੈਟਰ ਜਾਰੀ ਕੀਤਾ ਸੀ ਕਿ ਜਦ ਸੈਂਟਰ ਦਾ ਡੀਏ ਅਨਾਉਂਸ ਹੋ ਜੇ ਤਾਂ ਸਾਡੇ ਆਈਐਸ ਆਈਪੀਐਸ ਅਫਸਰਾਂ ਨੂੰ ਉਸੇ ਟਾਈਮ ਡੀਏ ਲਗਾ ਦਿੱਤਾ ਜਾਵੇ ਅਸੀਂ ਇਹ ਚਾਹੁੰਦੇ ਹਾਂ ਕਿ ਮਾਨ ਸਾਹਿਬ ਮਾਨ ਸਾਹਿਬ ਇਹ ਜਿਹੜੀ ਇਹ ਚਿੱਠੀ ਦੇ ਗੌਰ ਕਰਨ ਅਕਾਲੀਆਂ ਦੀ ਸਾਡੇ ਅਫਸਰਾਂ ਨੂੰ ਡੀਏ ਤਾਂ ਹੀ ਲੱਗੇ ਜਾਂ ਸਾਨੂੰ ਲੱਗੇ ਕਿਉਂਕਿ ਉਹਨੇ ਹੀ ਤਰਖਾ ਵੀ ਪੰਜਾਬ ਦੇ ਖਜ਼ਾਨੇ ਜਾਂਦੀ ਆ ਸਾਡੀ ਪੰਜਾਬ ਦੇ ਖਜ਼ਾਨੇ ਚ ਜਾਂਦੀ ਆ ਜੇ ਖਜ਼ਾਨਾ ਘਟਾ ਸਾਡੇ ਵਾਸਤੇ ਵੀ ਹੈ ਅਧਿਕਾਰੀਆਂ ਵਾਸਤੇ ਵੀ ਆ ਇੱਕ ਗਰੁੱਪ ਡੀ ਨੂੰ ਤਾਂ ਡੀਏ ਨਹੀਂ ਮਿਲਦਾ ਇੱਕ ਗਰੁੱਪ ਉੱਚ ਅਧਿਕਾਰੀ ਆਈਐਸ ਆਈਪੀਐਸ ਅਫਸਰ ਉਹਨੂੰ ਡੀਏ ਤੁਰੰਤ ਡੇਟ ਤੋਂ ਦੇ ਦਿੱਤਾ ਜਾਂਦਾ ਸਾਡੀ ਇਹ ਮੰਗ ਹੈ ਕਿ ਜਦ ਅਫਸਰਾਂ ਨੂੰ ਡੀਏ ਸਾਨੂੰ ਡੀਏ ਮਿਲੇ ਉਸੇ ਟਾਈਮ ਅਧਿਕਾਰੀ ਅਫਸਰਾਂ ਨੇ ਖੁਦ ਹੀ ਕਰਨਾ ਅਫਸਰ ਖੁਦ ਹੀ ਆਵਾਜ਼ ਮੁਰਦਾਬਾਦ ਸੈਂਟਰ ਸਰਕਾਰ ਮੁਰਦਾਬਾਦ मुदाबाद मुबा सरकार मुबा मुदाबाद मुदाबा किसान मयूर एकता ज़िंदाबाद ज़िंदाबाद राणी पेंशन बहार करो हा राणी पेंशन बहार करो हा ਆਜਾ ਆਜਾ ਬਠੀ ਅੱਗੇ ਆ ਆ ਬੈਠ ਜੋ ਤਾ ਆਪਰਾਣਾ ਆਜਾ ਫਿਰਮਲ ਆਉਣਾ ਬੈਠਾ ਭਾਈ ਗੋਡਾ ਲਾ ਕੇ ਗੋਡਾ ਲਾ ਕੇ ਅੰਤੇ ਉਹਨਾਂ ਨੇ ਤਾਂ ਗੋਡੇ ਬਹੁਤ ਹੱਸੀ ਆਇਓ ਤੁਸੀਂ ਆਜੋ ਸਾਥੀਆ ਬੈਠੋ ਆਜੋ ਭਾਈ ਆਜੋ ਇੰਦਰ ਤਾਂ ਠੀਕ ਹੈ ਇੱਥੇ ਆਇਓ ਤਿੰਨ ਕੇ ਜਾਣੇ ਯਾਰ ਤੁਸੀਂ ਬੈਜੋ ਸਾਥੀਓ ਅੱਜ ਦਾ ਪ੍ਰੋਗਰਾਮ ਪਏ ਤਰੇ ਵੀ ਹੋਰ ਆਪਾਂ ਹੋਰ ਐਕਟਿਵ ਹੋਈਏ ਕਿਉਂਕਿ ਚੱਲ ਰਹੀਆਂ ਨੇ ਉਹਨਾਂ ਨੂੰ ਆਪਾਂ ਖਤਮ ਕਰਕੇ ਕੇਂਦਰ ਧਾਰ ਦਈਏ ਸਿ ਸ਼ੁਰੂਆਤ ਲਈ ਜਿਕਾੜਾ ਨਾਲ ਬਹੁਤ ਚੰਗਰੀ ਹੈ ਜਿੰਦਾਬਾਦ ਜਿੰਦਾਬਾਦ ਜਿਕਾੜੇ ਦਾ ਗਵਰਨਰ ਹੈ ਜਿੰਦਾਬਾਦ सरकार मोदा पा मोदा वा जरकार मोदा पा मोदा बाउ खे बजा ज़िंदा पा जिंदा ज़िंदबाद ਚਲ ਕੋੜ ਕਰ ਦੇ ਕੋੜ ਚਲ

ਆਪਣੇ ਇਸ ਧੰਦੇ ਦੇ ਵਿੱਚ ਜਿਹੜਾ ਸ਼ਮੂਲੀਅਤ ਕਰ ਚੁੱਕੇ ਨੇ ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਫਰੰਟ ਤੇ ਆਉਣ ਅ ਸੁਭਾ ਪ੍ਰਧਾਨ ਵਿਕਰਮ ਦੇਵ ਜੀ ਨੂੰ ਬੇਨਤੀ ਹੈ ਕਿ ਉਹ ਆਪਣੇ ਸਟੇਜ ਦੇ ਉੱਪਰ ਜਰੂਰ ਆਉਣ। ਉਸ ਦੇ ਨਾਲ ਸਾਡੇ ਪ੍ਰਾਤਰੀ ਜੱਥੇ ਬੰਦਿਆਂ ਦੇ ਵਿੱਚੋਂ ਆ ਤਿੰਦਰਪਾਲ ਕੱਕੜੀ ਇਹ ਆਇਆ ਹੈ ਸਾਡੇ ਪ੍ਰਾਣੀ ਪਰਾਣੀ ਪੈਨਸ਼ਨ ਪ੍ਰਾਪਤੀ ਫੰਡ ਤੋਂ ਅਤਿੰਦਰ ਕੱਗਾ ਜੀ ਪੀਲ ਨੂੰ ਬੇਨਤੀ ਆ ਕੇ ਉਸ ਡੇ ਤੇ ਆਇਆ ਆ ਭਾਰਤੀ ਕਿਸਾਨ ਯੂਨੀਅਨ ਇਕੱਠਾ ਟਿਕਾਉਂਦਾ ਜਿਨ੍ਹਾਂ ਦੇ ਸੁਪਾ ਪ੍ਰਧਾਨ ਮਨਜੀਤ ਸਿੰਘ ਤਨੇਰ ਇਹ ਅੱਜ ਦੇ ਨਹੀਂ ਜਦੋਂ ਤੋਂ ਅਸੀਂ ਬੇਰੁਜ਼ਗਾਰ ਸੀਗੇ ਸਾਡੇ ਨਾਲ ਮੋਢੇ ਨਾਲ-ਮੋਢਾ ਜੋੜ ਕੇ ਜਿਹੜੇ ਲੜਦੇ ਰਹੇ ਸਾਡੇ ਧਰਮਿਆਂ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਜਿਹੜੀ ਸਮੂਲੀਅਤ ਕੀਤੀ ਹੈ ਹਰੇਕ ਥਾਂ ਤੇ ਸਾਡਾ ਜਿਹੜਾ ਇਹਨਾਂ ਨੇ ਸਹਿਯੋਗ ਦਿੱਤਾ ਹੈ ਸੋ ਉਹਨਾਂ ਦੇ ਆਪੂ ਸਹਿਬਾਨ ਨੂੰ ਬੇਨਤੀ ਹੈ ਕਿ ਉਹ ਸਟੇਟ ਦੇ ਜਿਹੜਾ ਉਹ